ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਸਫਰ-ਏ-ਸ਼ਹਾਦਤ ਦੇ ਵਿੱਚ ਜੋ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪ੍ਰਸੰਗ ਸਰਵਣ ਕਰ ਰਹੇ ਹੋ। ਸੋ ਅੱਜ ਤੇਰਾਂ ਪੋਹ ਹੈ। ਤੇਰਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਤਿੰਨਾਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਸੋ ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਫਤਵਾ ਲਾ ਦਿੱਤਾ ਗਿਆ ਸੀ। ਹੁਣ ਸਵਾਲ ਇਹ ਸੀ ਕਿ ਨੀਹਾਂ ਵਿੱਚ ਚਿਣੇ ਤਾਂ ਚਿਣੇ ਕੌਣ? ਉਸ ਵੇਲੇ ਕਿਉਂਕਿ ਸਰਹੰਦ ਦੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ, ਜਿਵੇਂ ਕਿ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦੇ ਪਠਾਨ ਨੇ ਹਾ ਦਾ ਨਾਅਰਾ ਮਾਰਿਆ। ਉਧਰੋਂ ਜਦ ਇਹ ਖਬਰ ਵਜ਼ੀਰ ਖਾਨ ਦੀ ਸੂਬਾ ਸਰਹੰਦ ਦੇ ਘਰ ਵਾਲੀ ਨੂੰ, ਉਸ ਦੀ ਬੇਗਮ ਨੂੰ ਪਤਾ ਲੱਗੀ, ਤਾਂ ਉਸਨੇ ਵੀ ਵਜ਼ੀਰ ਖਾਨ ਨੂੰ ਬੜਾ ਰੋਕਿਆ ਕਿ ਖੁਦਾ ਦਾ ਵਾਸਤਾ ਹੈ, ਐਸਾ ਪਾਪ ਨਾ ਕਰੋ, ਇਹ ਬੜਾ ਭਾਰੀ ਪਾਪ ਹੈ ਤੇ ਇਸ ਦਾ ਕਰਜ਼ ਤੁਹਾਨੂੰ ਰਹਿੰਦੀਆਂ ਪੁਸ਼ਤਾਂ ਤੱਕ ਉਤਾਰਨਾ ਪਏਗਾ। ਸੋ ਪਰ ਵਜ਼ੀਰ ਖਾਨ ਨੇ ਕਿਸੇ ਦੀ ਇੱਕ ਨਾ ਮੰਨੀ। ਸਰਹੰਦ ਦੇ ਵਾਸੀਆਂ ਦੇ ਵਿੱਚ ਸੋਗ ਦੀ ਲਹਿਰ ਦੌੜ ਦੌੜ ਗਈ। ਸਾਰੇ ਬੜਾ ਅਫਸੋਸ ਕਰ ਰਹੇ ਸਨ। ਹੁਣ ਸ਼ਹਿਰ ਦੇ ਵਿੱਚ ਢੰਡੋਰਾ ਫੇਰ ਦਿੱਤਾ ਗਿਆ ਕਿ ਅੱਜ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਵੇਗਾ। ਪਰ ਨੀਹਾਂ ਵਿੱਚ ਚਿਣਨ ਵਾਸਤੇ ਸੂਬਾ ਸਰਹੰਦ ਦੇ ਜੋ ਜਲਾਦ ਸਨ, ਉਹਨਾਂ ਨੇ ਜਵਾਬ ਦੇ ਦਿੱਤਾ। ਕਹਿਣ ਤੋਂ ਭਾਵ ਨੀਹਾਂ ਵਿੱਚ ਚਿਣਨ ਵਾਸਤੇ ਕੋਈ ਤਿਆਰ ਨਹੀਂ ਸੀ। ਉਸ ਵੇਲੇ ਸਮਾਣੇ ਦੇ ਦੋ ਜਲਾਦ, ਜਿਨ੍ਹਾਂ ਦੀ ਉਸ ਦਿਨ ਪੇਸ਼ੀ ਸੀ, ਕੋਈ ਉਹਨਾਂ ਦਾ ਕੇਸ ਚੱਲ ਰਿਹਾ ਸੀ ਸੂਬਾ ਸਰਹੰਦ ਦੀ ਕਚਹਿਰੀ ਵਿੱਚ, ਇਹ ਜਲਾਦ ਉੱਠੇ ਨੇ। ਇਹ ਕਹਿਣ ਲੱਗੇ ਸੂਬਾ ਸਰਹੰਦ ਨੂੰ, ਮਾਈ ਬਾਪ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਸਤੇ ਅਸੀਂ ਤਿਆਰ ਹਾਂ, ਪਰ ਸਾਡੀ ਇਹ ਸ਼ਰਤ ਹੈ ਕਿ ਸਾਡਾ ਜੋ ਮੁਕੱਦਮਾ ਹੈ ਇਹ ਖਾਰਜ ਕਰ ਦਿੱਤਾ ਜਾਵੇ, ਤਾਂ ਅਸੀਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦੇਵਾਂਗੇ। ਸੂਬਾ ਸਰਹੰਦ ਨੇ ਕਿਹਾ, ਠੀਕ ਹੈ, ਤੁਹਾਡਾ ਮੁਕੱਦਮਾ ਅੱਜ ਤੋਂ ਖਾਰਜ ਹੈ, ਤੁਹਾਡੇ ਸਿਰ ਤੇ ਜੋ ਕੇਸ ਹੈ ਉਸ ਵਿੱਚੋਂ ਤੁਹਾਨੂੰ ਬਰੀ ਕਰਦੇ ਹਾਂ, ਸੋ ਇਸ ਕਰਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਸਤੇ ਤਿਆਰ ਹੋ ਜਾਓ। ਤੋ ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਧੰਨ ਮਾਤਾ ਗੁਜਰ ਕੌਰ ਦੇ ਕੋਲੋਂ ਲਿਆਂਦਾ ਗਿਆ। ਸਾਹਿਬਜ਼ਾਦਿਆਂ ਨੂੰ ਧੰਨ ਮਾਤਾ ਗੁਜਰ ਕੌਰ ਨੇ ਬੜੇ ਪਿਆਰ ਦੇ ਨਾਲ ਬੜੇ ਦੁਲਾਰ ਦੇ ਨਾਲ ਆਪਣੇ ਕੋਲੋਂ ਵਿਦਾ ਕੀਤਾ। ਤੇ ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਜਿੱਥੇ ਨੀਹਾਂ ਵਿੱਚ ਚਿਣਨਾ ਸੀ ਉਸ ਅਸਥਾਨ ਤੇ ਲਿਆਂਦਾ ਗਿਆ। ਚੂਨਾ ਮੰਗਵਾਇਆ ਗਿਆ, ਇੱਟਾਂ ਮੰਗਵਾਈਆਂ ਗਈਆਂ ਤੇ ਸਾਹਿਬਜ਼ਾਦਿਆਂ ਨੂੰ ਜਿਉਂ ਹੀ ਨੀਹਾਂ ਵਿੱਚ ਖਿਲਾਰ ਕੇ ਚਿਣਨਾ ਸ਼ੁਰੂ ਕੀਤਾ ਨਾ, ਜਦੋਂ ਵੀ ਇੱਟ ਧਰਦੇ ਤਾਂ ਨਾਲ ਜਲਾਦ ਅਤੇ ਜੋ ਹੋਰ ਨਵਾਬ ਦੇ ਕਰਿੰਦੇ ਸਨ ਉਹ ਸਾਹਿਬਜ਼ਾਦਿਆਂ ਨੂੰ ਵਾਰ-ਵਾਰ ਡਰਾਉਂਦੇ ਸਨ, ਬੱਚਿਓ ਕਿਉਂ ਐਵੇਂ ਭੰਗ ਦੇ ਭਾਣੇ ਜਾਨ ਗਵਾਉਂਦੇ ਹੋ? ਤੁਸੀਂ ਨਿੱਕੇ ਨਿੱਕੇ ਫੁੱਲਾਂ ਵਰਗੇ ਇਤਨੇ ਸੁੰਦਰ ਚਿਹਰੇ, ਸਾਨੂੰ ਤਰਸ ਆਉਂਦਾ ਹੈ, ਤੁਹਾਨੂੰ ਆਪਣੀ ਜਾਨ ਪਿਆਰੀ ਨਹੀਂ ਲੱਗਦੀ? ਤਾਂ ਸਾਹਿਬਜ਼ਾਦੇ ਕਹਿੰਦੇ ਨਹੀਂ, ਸਾਨੂੰ ਆਪਣੀ ਜਾਨ ਤੋਂ ਵੀ ਆਪਣਾ ਧਰਮ ਪਿਆਰਾ ਹੈ। ਅਸੀਂ ਆਪਣੇ ਧਰਮ ਦੀ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕਰ ਸਕਦੇ ਹਾਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਦਾ ਫੁਰਮਾਨ ਹੈ, ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸਾਹਿਬਜ਼ਾਦਿਆਂ ਨੇ ਜਦੋਂ ਇਸ ਤਰ੍ਹਾਂ ਸੁਣਾਇਆ, ਉਹਨਾਂ ਨੇ ਕੁਝ ਹੋਰ ਇੱਟਾਂ ਧਰੀਆਂ। ਇਤਿਹਾਸ ਵਿੱਚ ਲਿਖਿਆ ਹੈ ਕਿ ਜਦੋਂ ਸਾਹਿਬਜ਼ਾਦਿਆਂ ਦੇ ਨੀਹਾਂ ਚਿਣਦੇ ਚਿਣਦੇ ਗੋਡਿਆਂ ਤੱਕ ਪਹੁੰਚੇ ਅਤੇ ਫਿਰ ਸਾਹਿਬਜ਼ਾਦਿਆਂ ਨੂੰ ਸਮਝਾਇਆ ਗਿਆ, ਲਾਲਚ ਦਿੱਤੇ ਗਏ ਕਿ ਬੱਚਿਓ ਦੇਖੋ, ਤੁਹਾਡੀ ਉਮਰ ਬੜੀ ਛੋਟੀ ਹੈ, ਤੁਹਾਡੀ ਉਮਰ ਦੇ ਬੱਚੇ ਐਸੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਤੁਹਾਡੀ ਉਮਰ ਦੇ ਬੱਚੇ ਤਾਂ ਖੇਡਦੇ ਕੁੱਦਦੇ ਹੱਸਦੇ ਨੱਚਦੇ ਟੱਪਦੇ ਚੰਗੇ ਲੱਗਦੇ ਨੇ, ਸੋ ਅਜੇ ਵੀ ਮੰਨ ਜਾਓ, ਅਜੇ ਵੀ ਵੇਲਾ ਹੈ। ਪਰ ਸਾਹਿਬਜ਼ਾਦੇ ਗੁਰੂ ਪਿਆਰਿਓ ਉਹਨਾਂ ਨੇ ਇਹਨਾਂ ਦੀ ਇੱਕ ਨਾ ਸੁਣੀ, ਆਪਣੇ ਆਦਰਸ਼ ਤੇ ਆਪਣੇ ਅਸੂਲ ਤੇ ਦ੍ਰਿੜ ਰਹੇ, ਪਰਪੱਕ ਰਹੇ। ਹੌਲੀ ਹੌਲੀ ਦੀਵਾਰ ਛਾਤੀ ਤੱਕ ਪਹੁੰਚੀ ਅਤੇ ਫਿਰ ਜਦੋਂ ਛਾਤੀ ਤੱਕ ਦੀਵਾਰ ਪਹੁੰਚਦੀ ਹੈ ਨਾ, ਉਸ ਵੇਲੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਆਪਣੇ ਵੱਡੇ ਵੀਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਨੂੰ ਕਹਿਣ ਲੱਗੇ, ਵੀਰ ਜੀ ਦੇਖੋ, ਭਾਵੇਂ ਦੁਨੀਆ ਤੇ ਤੁਸੀਂ ਮੇਰੇ ਤੋਂ ਪਹਿਲੇ ਆਏ ਸੀ, ਪਰ ਮੈਂ ਕਿੰਨੇ ਭਾਗਾਂ ਵਾਲਾ ਹਾਂ ਕਿ ਦਾਦਾ ਜੀ ਦੀ ਗੋਦ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ, ਬੱਚਿਆਂ ਦੇ ਦਾਦਾ ਜੀ ਲੱਗਦੇ ਨੇ ਸਾਹਿਬਜ਼ਾਦਿਆਂ ਦੇ, ਕਹਿਣ ਲੱਗੇ ਦੇਖੋ ਦਾਦਾ ਜੀ ਦੀ ਗੋਦ ਵਿੱਚ ਪਹਿਲਾਂ ਮੈਂ ਜਾਵਾਂਗਾ। ਗੁਰੂ ਪਿਆਰਿਓ ਦੇਖੋ, ਇਹਨਾਂ ਨਿੱਕੀਆਂ ਜਿੰਦਾਂ ਦੇ ਵਿੱਚ ਸ਼ਹਾਦਤ ਦਾ ਇੰਨਾ ਚਾਅ ਸੀ।
ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੋ ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਦੇ ਜੋ ਨੀਹਾਂ ਵਿੱਚ ਚਿਣਿਆ ਗਿਆ ਤੇ ਜਿਉਂ ਹੀ ਨੀਂਹ ਮੁਕੰਮਲ ਹੋਈ ਤਾਂ ਸਾਹਿਬਜ਼ਾਦਿਆਂ ਦਾ ਜਦੋਂ ਦਮ ਨੀਹਾਂ ਦੇ ਵਿੱਚ ਘੁੱਟਿਆ ਗਿਆ, ਉਸ ਵੇਲੇ ਕਹਿੰਦੇ ਹਨ ਕਿ ਦੀਵਾਰ ਡਿੱਗ ਪਈ। ਦੀਵਾਰ ਡਿੱਗ ਪਈ, ਸਾਹਿਬਜ਼ਾਦੇ ਬੇਹੋਸ਼ੀ ਦੀ ਹਾਲਤ ਵਿੱਚ ਸਨ ਤੇ ਸਾਹਿਬਜ਼ਾਦਿਆਂ ਦੀਆਂ ਉਸ ਵੇਲੇ ਕਹਿੰਦੇ ਨੇ ਸਾਹ ਵਾਲੀਆਂ ਰਗ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਗੁਰੂ ਪਿਆਰਿਓ, ਇਹ ਖਬਰ ਜਦੋਂ ਧੰਨ ਮਾਤਾ ਗੁਜਰ ਕੌਰ ਨੂੰ ਪਤਾ ਲੱਗੀ, ਉਸ ਵੇਲੇ ਧੰਨ ਮਾਤਾ ਗੁਜਰ ਕੌਰ ਵੀ ਸੱਚਖੰਡ ਪਿਆਨਾ ਕਰ ਗਏ। ਗੁਰੂ ਪਿਆਰਿਓ, ਇਸ ਤਰ੍ਹਾਂ ਇਹਨਾਂ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਲੋਕ ਦੇਖ ਕੇ ਹੈਰਾਨ ਰਹਿ ਗਏ, ਮੁਗਲ ਸ਼ਾਸਕ ਵੀ ਹੈਰਾਨ ਹੋ ਗਏ। ਮੈਥਲੀ ਸ਼ਰਨ ਗੁਪਤਾ ਇੱਕ ਲਿਖਾਰੀ ਹੈ, ਉਹਨਾਂ ਨੇ ਆਪਣੇ ਮਹਾਕਾਵ ਭਾਰਤ ਭਾਰਤੀ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਬੜਾ ਖੂਬਸੂਰਤ ਲਿਖਿਆ। ਉਹ ਕਹਿੰਦੇ ਨੇ, ਜਿਸ ਕੁੱਲ ਕੌਮ ਕੇ ਜਾਤ ਕੇ ਬੱਚੇ ਦੇ ਸਕਤੇ ਯੂੰ ਬਲੀਦਾਨ, ਉਸਕਾ ਵਰਤਮਾਨ ਕੁਛ ਵੀ ਹੋ, ਭਵਿੱਖ ਹੈ ਮਹਾ ਮਹਾਨ। ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਮਗਰੋਂ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਮਾਤਾ ਗੁਜਰ ਕੌਰ ਦੇ ਸਰੀਰ ਦਾ ਜੋ ਅੰਤਮ ਸੰਸਕਾਰ ਹੈ ਉਹ ਕਿਵੇਂ ਹੋਇਆ, ਕਿਸ ਅਸਥਾਨ ਤੇ ਹੋਇਆ ਤੇ ਇਸ ਮਹਾਨ ਸੇਵਾ ਨੂੰ ਕਿਸ ਨੇ ਨਿਭਾਇਆ, ਉਹ ਆਪਾਂ ਸਵੇਰੇ ਸਰਵਣ ਕਰਾਂਗੇ। ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।